ਕਿਸਾਨ ਦਿੱਲੀ ਦੇ ਵਿੱਚ ਪ੍ਰਦਰਸ਼ਨ ਕਰ ਰਹੇ ਨੇ ਤੇ ਇਸ ਪ੍ਰਦਰਸ਼ਨ ਦੇ ਦੌਰਾਨ ਕਿਸਾਨਾਂ ਦੇ ਉੱਤੇ ਵੱਡੇ ਲੈਵਲ ਦੇ ਉੱਤੇ ਇੱਕ ਸਰਕਾਰ ਦੇ ਦੁਆਰਾ ਹਮਲੇ ਕੀਤੇ ਜਾ ਰਹੇ ਨੇ, ਵੱਡੇ ਵੱਡੇ ਬੈਰੀਕੇਡ ਸਾਹਮਣੇ ਖੜੇ ਕਰ ਦਿੱਤੇ ਗਏ ਨੇ। ਪਰ ਇਸ ਦੇ ਵਿੱਚ ਇੱਕ ਹੋਰ ਵੀ ਚੀਜ਼ ਸਾਹਮਣੇ ਆ ਰਹੀ ਆ ਕਿ ਸਰਕਾਰ ਦੇ ਹੁਣ ਬਹੁਤ ਥੋੜਾ ਸਮਾਂ ਰਹਿ ਚੁੱਕਿਆ, ਕਿਉਂਕਿ ਵੋਟਾਂ ਆਉਣ ਵਾਲੀਆਂ ਨੇ, 100 ਦਿਨ ਤੋਂ ਵੀ ਘੱਟ ਸਮਾਂ ਰਹਿ ਚੁੱਕਿਆ ਔਰ ਬਹੁਤ ਜਲਦ ਆ ਜਿਹੜਾ ਉਹ ਚੋਣ ਜਾਬਤਾ ਲੱਗ ਜਾਊਗਾ। ਜੇਕਰ ਆਪਾਂ ਇਹ ਗੱਲ ਕਹੀਏ ਕਿ ਕੀ ਮੋਦੀ ਸਰਕਾਰ ਜਿਹੜੀ ਇਸ ਧਰਨੇ ਨੂੰ ਖਿੱਚਣਾ ਚਾਹੁੰਦੀ ਹੈ ਤਾਂ ਕਿ ਉਹਨਾਂ ਨੂੰ ਇਸ ਨਾਲ ਨਿਪਟਣਾ ਨਾ ਪਵੇ ਕਿ ਤੇ ਜਿਹੜਾ ਚੋਣ ਜਾਬਤਾ ਉਹ ਲੱਗ ਜੇ, ਤਾਂ ਇਸ ਦਾ ਜਵਾਬ ਹੈ ਨਹੀਂ, ਕਿਉਂਕਿ ਮੋਦੀ ਸਰਕਾਰ ਹਮੇਸ਼ਾ ਇਹ ਨਹੀਂ ਚਾਹੂਗੀ ਕਿ ਜਿਹੜੀ ਮੋਦੀ ਸਰਕਾਰ ਹੈ ਉਸ ਦੇ ਕਾਰਜਕਾਲ ਦੇ ਦੌਰਾਨ ਹੀ ਕਿਸਾਨ ਆ ਜਿਹੜੇ ਉਹ ਦਿੱਲੀ ਦੇ ਵਿੱਚ ਜਾ ਕੇ ਬਹਿ ਜਾਣ ਤੇ ਉਸ ਤੋਂ ਬਾਅਦ ਚੋਣ ਜਾਬਤਾ ਲੱਗ ਜੇ ਤੇ ਉਹਨਾਂ ਦੀ ਪੂਰੀ ਤਾਕਤ ਆ ਜਿਹੜੀ ਉਹ ਖਤਮ ਹੋ ਜੇ। ਇਸ ਦਾ ਰੀਜ਼ਨ ਹੈ ਸਭ ਤੋਂ ਵੱਡਾ, ਉਹ ਰੀਜ਼ਨ ਕੀ ਹੈ, ਉਸ ਦੇ ਬਾਰੇ ਵਿੱਚ ਗੱਲ ਕਰਾਂਗੇ। ਤੁਹਾਨੂੰ ਦੱਸ ਦਈਏ ਕਿ ਮੋਦੀ ਸਰਕਾਰ ਇਹ ਕਿਉਂ ਨਹੀਂ ਚਾਹੂਗੀ। ਉਸ ਦਾ ਰੀਜ਼ਨ ਇਹ ਹੈ ਕਿ ਜੇਕਰ ਕਿਸਾਨ ਦਿੱਲੀ ਦੀਆਂ ਬਰੂਹਾਂ ਦੇ ਉੱਤੇ ਜਾ ਕੇ ਖੜੇ ਹੋ ਜਾਂਦੇ ਨੇ ਤੇ ਇੱਕ ਸਰਕਾਰ ਦੇ ਦੁਆਰਾ, ਜਿਹੜੀ ਮੋਦੀ ਸਰਕਾਰ ਆ ਉਸ ਦੇ ਦੁਆਰਾ ਕਿਸੇ ਪ੍ਰਕਾਰ ਦਾ ਜਿਹੜਾ ਉਹਨਾਂ ਦਾ ਜਿਹੜਾ ਮੁੱਦਾ ਨਹੀਂ ਚੁੱਕਿਆ ਜਾਂਦਾ ਜਾਂ ਫਿਰ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਤੇ ਚੋਣ ਜਾਬਤਾ ਲੱਗਣ ਤੋਂ ਬਾਅਦ ਕਿਸਾਨ ਆ ਜਿਹੜੇ ਉਹ ਦਿੱਲੀ ਦੇ ਵਿੱਚ ਜਾ ਵੜਦੇ ਨੇ ਜਾਂ ਫਿਰ ਉੱਥੇ ਜਾ ਕੇ ਆਪਣਾ ਧਰਨਾ ਸਟਾਰਟ ਕਰ ਦਿੰਦੇ ਨੇ। ਤਾਂ ਉਸ ਤੋਂ ਬਾਅਦ ਪਿਛਲੇ ਵਾਰੀ ਜੋ ਚੀਜ਼ਾਂ ਹੋਈਆਂ ਸੀ, ਉਹ ਹੋਈਆਂ ਸੀ, ਸਭ ਤੋਂ ਜਿਹੜੀ ਮੁੱਖ ਚੀਜ਼ ਸੀਗੀ ਜਿਸ ਕਾਰਨ ਮੋਦੀ ਸਰਕਾਰ ਮੰਨੀ ਸੀ, ਉਹ ਸੀ ਵੋਟ ਦੀ ਚੋਟ। ਯਾਨੀ ਕਿ ਜਦੋਂ ਵੱਡੀਆਂ ਵੱਡੀਆਂ ਰੈਲੀਆਂ ਜਿਹੜੀਆਂ ਕਿਸਾਨਾਂ ਦੇ ਦੁਆਰਾ ਕਰਨੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਸੀ, ਵੱਡੀਆਂ ਵੱਡੀਆਂ ਪੰਚਾਇਤਾਂ ਕਿਸਾਨਾਂ ਦੇ ਦੁਆਰਾ ਸ਼ੁਰੂ ਕਰ ਦਿੱਤੀਆਂ ਗਈਆਂ ਸੀ ਤੇ ਬਹੁਤ ਨੇੜੇ ਆ ਜਿਹੜੇ ਉਹ ਚੋਣ ਰਹਿ ਚੁੱਕੀ ਸੀ, ਤਾਂ ਉਸ ਵਕਤ ਮੋਦੀ ਸਰਕਾਰ ਦੇ ਦੁਆਰਾ ਮੰਨਿਆ ਗਿਆ ਸੀ ਤਾਂ ਕਿ ਕਿਸਾਨਾਂ ਨੂੰ ਕਿਸੇ ਤਰੀਕੇ ਮਨਾ ਕੇ ਵਾਪਸ ਭੇਜਿਆ ਜਾ ਸਕੇ। ਤੇ ਇਸ ਵਾਰ ਵੀ ਇਹੀ ਚੀਜ਼ ਹੈ, ਜੇਕਰ ਮੋਦੀ ਸਰਕਾਰ ਦੇ ਕਾਰਜਕਾਲ ਦੇ ਦੌਰਾਨ ਕਿਸਾਨ ਉੱਥੇ ਜਾ ਕੇ ਬਹਿ ਜਾਂਦੇ ਨੇ ਤੇ ਉੱਥੋਂ ਹਿਲਦੇ ਨਹੀਂ ਤੇ ਉਦੋਂ ਬਾਅਦ ਚੋਣ ਜਾਬਤਾ ਲੱਗ ਜਾਂਦਾ, ਤਾਂ ਮੋਦੀ ਸਰਕਾਰ ਨੂੰ ਵੋਟ ਦੀ ਚੋਟ ਇੱਕ ਵਾਰੀ ਕਿਸਾਨ ਦੇ ਦੁਆਰਾ ਫੇਰ ਦਿੱਤੀ ਜਾ ਸਕਦੀ ਹੈ। ਤੇ ਉਸ ਵਕਤ ਮੋਦੀ ਸਰਕਾਰ ਕਿਸਾਨਾਂ ਨੂੰ ਰੋਕਣ ਦੇ ਲਈ ਸੱਤਾ ਦੇ ਵਿੱਚ ਵੀ ਮੌਜੂਦ ਨਹੀਂ ਹੋਊਗੀ, ਜਿਸ ਦੀ ਵਜ੍ਹਾ ਦੇ ਕਾਰਨ ਸਰਕਾਰ ਦੇ ਉੱਤੇ ਇੱਕ ਵੱਡਾ ਦਬਾਅ ਪੈ ਜਾਊਗਾ, ਜਿਸ ਵਜ੍ਹਾ ਦੇ ਕਾਰਨ ਕਿਹਾ ਜਾ ਸਕਦਾ ਸਰਕਾਰ 'ਚ ਤਾਂ ਉਦੋਂ ਹੋਣਗੇ ਨਹੀਂ ਮੋਦੀ ਸਰਕਾਰ, ਤਾਂ ਕਿਹਾ ਜਾ ਸਕਦਾ ਮੋਦੀ ਦੀ ਧਿਰ ਆ ਜਿਹੜਾ ਜਾਂ ਫਿਰ ਬੀਜੇਪੀ, ਇਸ ਨੂੰ ਵੱਡਾ ਝਟਕਾ ਲੱਗ ਸਕਦਾ, ਕਿਉਂਕਿ ਉਸ ਵਕਤ ਕਿਸਾਨ ਆ ਜਿਹੜੇ ਉਹ ਵੱਡੀਆਂ ਵੱਡੀਆਂ ਪੰਚਾਇਤਾਂ ਤੇ ਰੈਲੀਆਂ ਕਰਨਗੇ ਤੇ ਮੋਦੀ ਆ ਜਿਹੜਾ ਉਸ ਦੇ ਖਿਲਾਫ ਤੇ ਹੀ ਗੱਲਾਂ ਕਰਨਗੇ, ਕਿਉਂਕਿ ਸੱਤਾ ਦੇ ਵਿੱਚ ਮੋਦੀ ਸੀ ਤਾਂ ਮੋਦੀ ਇਹ ਵੀ ਨਹੀਂ ਕਹਿ ਸਕਦਾ ਕਿ ਮੈਂ ਕਿਸਾਨਾਂ ਦੇ ਹੱਕ ਦੇ ਵਿੱਚ ਉਤਰ ਸਕਦਾ, ਕਿਉਂਕਿ ਜਦੋਂ ਸੱਤਾ ਦੇ ਵਿੱਚ ਸੀ ਤਾਂ ਉਸ ਤੋਂ ਪਹਿਲਾਂ ਹੀ ਕਿਸਾਨ ਦਿੱਲੀ ਦੇ ਵਿੱਚ ਆ ਰਹੇ ਸੀ, ਰੋਕਿਆ ਗਿਆ, ਡੰਡੇ ਮਾਰੇ ਗਏ ਨੇ, ਗੋਲੀਆਂ ਚਲਾਈਆਂ ਗਈਆਂ ਨੇ। ਤਾਂ ਫਿਰ ਮੋਦੀ ਵੋਟਾਂ ਦੇ ਪ੍ਰਚਾਰ ਦੇ ਦੌਰਾਨ ਵੀ ਇਹ ਚੀਜ਼ਾਂ ਨਹੀਂ ਕਹਿ ਪਾਊਗਾ ਤੇ ਕਿਸਾਨਾਂ ਦੇ ਦੁਆਰਾ ਮੋਦੀ ਦੇ ਖਿਲਾਫ ਵੀ ਗੱਲਾਂ ਕੀਤੀਆਂ ਜਾਣਗੀਆਂ ਕਿ ਮੋਦੀ ਆ ਜਿਹੜਾ ਉਸ ਦੇ ਦੁਆਰਾ ਪਹਿਲਾਂ ਕਿਉਂ ਨਹੀਂ ਮੰਨੀਆਂ ਗਈਆਂ ਗੱਲਾਂ, ਇਸ ਤੋਂ ਬਾਅਦ ਉਸ ਨੂੰ ਕਿਉਂ ਜਿਤਾਉਣਾ ਚਾਹੀਦਾ। ਤਾਂ ਮੋਦੀ ਦੀ ਵੋਟ ਦੇ ਉੱਤੇ ਚੋਟ ਕੀਤੀ ਜਾ ਸਕਦੀ ਹੈ ਇਸ ਤਰੀਕੇ ਦੇ ਨਾਲ। ਇਸੇ ਵਜ੍ਹਾ ਦੇ ਕਾਰਨ ਜ਼ਰੂਰੀ ਹੈ ਕਿ ਇਸ ਮੁੱਦੇ ਨੂੰ ਹੁਣੀ ਸੋਲਵ ਆਊਟ ਮੋਦੀ ਸਰਕਾਰ ਦੇ ਦੁਆਰਾ ਜ਼ਰੂਰ ਕੀਤਾ ਜਾਊਗਾ। ਤੇ ਇਹੀ ਇੱਕ ਵੱਡਾ ਰੀਜ਼ਨ ਹੈ ਕਿ ਕਿਸਾਨਾਂ ਦੇ ਦੁਆਰਾ ਜਿਹੜਾ ਵੋਟਾਂ ਤੋਂ ਐਨ ਪਹਿਲਾਂ ਜਿਹੜਾ ਉੱਥੇ ਜਾਇਆ ਗਿਆ ਤਾਂ ਕਿ ਮੋਦੀ ਸਰਕਾਰ ਵੋਟ ਦੀ ਚੋਟ ਦਾ ਹੀ ਚੀਜ਼ ਸਮਝਦੀ ਹੈ। ਜਦੋਂ ਪਿਛਲੇ 2020 ਦੇ ਵਿੱਚ ਲੱਗੇ ਹੋਏ ਕਿਸਾਨ ਅੰਦੋਲਨ ਦੇ ਦੌਰਾਨ ਵੀ ਕਿਸਾਨਾਂ ਦੇ ਦੁਆਰਾ ਜਿਹੜਾ ਵੋਟ ਦੀ ਚੋਟ ਦੇ ਥਰੂ ਹੀ ਆਪਣੇ ਜਿਹੜੇ ਤਿੰਨ ਕ੍ਰਿਸ਼ੀ ਕਾਨੂੰਨ ਸੀਗੇ, ਉਹਨਾਂ ਨੂੰ ਵਾਪਸ ਕਰਵਾਇਆ ਸੀ, ਤੇ ਹੁਣ ਵੀ ਕਿਸਾਨਾਂ ਦੇ ਦੁਆਰਾ ਇਹੀ ਕੀਤਾ ਜਾ ਰਿਹਾ ਹੈ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਮੋਦੀ ਸਰਕਾਰ ਨੂੰ ਵੋਟ ਦੀ ਚੋਟ ਦਿੱਤੀ ਜਾਵੇ ਤਾਂ ਕਿ ਉਹ ਆਪਣੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਨੂੰ ਮੰਨ ਸਕੇ, ਜਿਵੇਂ ਐਮਐਸਪੀ ਦੀ ਮੰਗ, ਕਿਸਾਨਾਂ ਦੇ ਉੱਤੇ ਕਰਜ਼ੇ ਦੀ ਮੰਗ ਤੇ ਇਹਨਾਂ ਦੇ ਖਿਲਾਫ ਜਿਹੜਾ ਕਾਨੂੰਨ ਵੀ ਲਿਆਂਦਾ ਜਾ ਸਕੇ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਫੋਲੋ, ਲਾਈਕ, ਸ਼ੇਅਰ ਜ਼ਰੂਰ ਕਰ ਲਿਓ। ਅਸੀਂ ਅੱਗੇ ਵੀ ਤੁਹਾਡੇ ਲਈ ਅਜਿਹੀਆਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ ਤੁਹਾਡਾ ਇਹ ਵੀਡੀਓ ਦੇਖਣ ਦੇ ਲਈ। Thanks for watch. ਧੰਨਵਾਦ।